ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਆਪਣੇ ਪਿੰਡ ਦੇ ਵਿੱਚ ਦਸਤਾਰ ਦਾ ਜਿਹੜਾ ਮੁਕਾਬਲਾ, ਦਸਤਾਰ ਬੰਨ੍ਹਣ ਦਾ ਮੁਕਾਬਲਾ ਕਰਵਾਇਆ ਜਾ ਰਿਹਾ ਹੈਗਾ। ਉਹ ਮੁਕਾਬਲਾ ਜਿਹੜੇ ਆਪਣੇ ਵੀਰ ਨੇਗੇ, ਐਨ ਆਰ ਆਈ ਵੀਰ ਨੇਗੇ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਇੱਕ ਆਪਣਾ ਭਰਾ ਲਵ ਪਟਵਾਰੀ, ਅੱਜ ਉਹਦਾ ਹੈਪੀ ਬਰਥਡੇ ਆ ਯਾਰ, ਮੁਬਾਰਕਾਂ ਵੀਰੇ। ਤੇ ਉਹ ਸਾਰੇ ਵੀਰ ਨੇ ਜਿਹੜੇ ਰਲ ਕੇ ਅ, ਦਸਤਾਰ ਮੁਕਾਬਲਾ ਕਰਵਾ ਰਹੇ ਨੇਗੇ। ਵੈਸੇ ਤਾਂ ਹਰ ਮਹੀਨੇ ਹੀ ਕਰਵਾਇਆ ਜਾਂਦਾ ਹੈਗਾ, ਪਰ ਜਿਹੜਾ ਹੋਣਾਗਾ ਇਹ ਵੀ ਇੱਕ ਹੈ ਵੀ ਅੱਜ ਮੈਂ ਦੇਖ ਰਿਹਾ ਹੈਗਾ ਕਾਫੀ ਬੱਚਿਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈਗਾ। ਕਾਫੀ ਬੱਚੇ ਨੇ ਜਿਹੜੇ ਅ, ਇਹਨਾਂ ਦਾ ਹਿੱਸਾ ਲਿਆ ਹੋਇਆ। ਅੰਦਰ ਵੀ ਕਾਫੀ ਬੱਚੇ ਨੇਗੇ ਤੇ ਆਜੋ ਤੁਹਾਨੂੰ ਦਿਖਾਉਂਦੇ ਆਂਗੇ, ਮਿਲਦੇ ਆਂਗੇ ਜਾ ਕੇ ਬੱਚਿਆਂ ਨੂੰ। ਬੱਚਿਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈਗਾ। ਤੇ ਬਾਕੀ ਵੀਰ ਹੈਪੀ ਬਰਥਡੇ। ਦੇਖੋ ਬਾਕੀ ਬੱਚੇ ਨੇਗੇ ਲੱਗ ਰਹੇ ਨੇਗੇ ਪੂਰੀਆਂ ਤਿਆਰੀਆਂ ਕਰਨ।
ਪਿਛਲੇ ਸਾਲ ਪਹਿਲੇ ਨੰਬਰ ਤੇ ਸੀ।
ਦੇਖੋ ਸਾਰੇ ਬੱਚੇ ਨੇ ਜਿਹੜੇ ਇਹ ਬੰਨ੍ਹ ਰਹੇ ਨੇਗੇ ਸੋਹਣੀਆਂ ਸੋਹਣੀਆਂ ਦਸਤਾਰਾਂ, ਸੋਹਣੀਆਂ ਸੋਹਣੀਆਂ ਪਗੜੀਆਂ ਬੰਨ੍ਹ ਰਹੇ ਨੇ ਮੁੰਡੇ। ਦੇਖੋ ਇਹਨਾਂ ਦਾ ਉਤਸ਼ਾਹ ਵਧਾਉਣ ਵਾਸਤੇ ਇੱਕ ਪਿਆਰਾ ਜਿਹਾ ਤੁਹਾਡੇ ਕਮੈਂਟ ਦੀ ਲੋੜ ਆ ਵੀਰੇ, ਤਾਂ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਜੋ ਕਿ ਇਹਨਾਂ ਬੱਚਿਆਂ ਦਾ ਉਤਸ਼ਾਹ ਵਧੇ, ਕਿਉਂਕਿ ਇਹ ਬੱਚੇ ਆਪਣੀ ਰੈਗੂਲਰ ਵੀਡੀਓ ਦੇਖਦੇ ਨੇ ਸਾਰੇ। ਬਾਕੀ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਤੁਹਾਨੂੰ ਇਹ ਜਿਹੜਾ ਉਪਰਾਲਾ ਗਾ ਇਹ ਕਿਵੇਂ ਲੱਗਦਾ ਗਾ। ਤੇ ਆਪਣੇ ਸਤਿਕਾਰਯੋਗ ਜਿਹੜੇ ਬਜ਼ੁਰਗ ਨੇਗੇ ਤੇ ਬਾਬਾ ਜੀ ਨੇ ਇੱਥੇ ਬੈਠੇ ਨੇਗੇ, ਤੇ ਇਹਨਾਂ ਨੂੰ ਵੀ ਜ਼ਰੂਰ ਪੁੱਛਾਂਗੇ ਆਪਾਂ ਜਿਹੜੇ ਆ ਉਪਰਾਲੇ ਕਰ ਰਹੇ ਨੇ ਜੀ ਦਸਤਾਰ ਬੰਨ੍ਹਣ ਦੇ, ਹਨਾ, ਕਿੱਦਾਂ ਨੇ, ਤੁਹਾਨੂੰ ਸਹੀ ਲੱਗਦਾ ਨਾ ਇਹ? ਕਿਉਂਕਿ ਬੱਚਿਆਂ ਨੂੰ ਅਵੇਅਰਨੈਸ ਵੀ ਆਉਂਦੀ ਆ।
ਇਹ ਬਹੁਤ ਵਧੀਆ ਗੱਲ ਹੈ। ਜਿਵੇਂ ਇੱਕ ਛੋਟਾ ਜਿਹਾ ਬੂਟਾ ਹੁੰਦਾ ਹੈ, ਉਹਨੂੰ ਉਹਦੀਆਂ ਜਿਹੜੀਆਂ ਟਾਹਣੀਆਂ ਨੇ ਜਿਹੜੇ ਪਾਸੇ ਮੋੜਾਂਗੇ, ਉਹਦਾ ਦਰਖਤ ਜਦੋਂ ਬਣਦਾ ਬਹੁਤ ਵਧੀਆ ਬਣ ਜਾਂਦਾ, ਚੰਗੀ ਉਹਦੀ ਛਾਂ ਹੁੰਦੀ ਹੈ। ਬੱਚਿਆਂ ਨੂੰ ਆਪਾਂ ਨੇ ਗੁਰਮਤਿ ਮਾਰਗ ਰਾਹ ਰਾਹ 'ਤੇ ਤੋਰਿਆ ਹੈ। ਦਸਤਾਰ ਮੁਕਾਬਲਾ ਕਰਾਇਆ ਜਾਂਦਾ, ਬੱਚੇ ਕੇਸ ਰੱਖਦੇ ਨੇ, ਜੂੜੇ ਬੰਨ੍ਹਦੇ ਨੇ, ਪੱਗਾਂ ਬੰਨ੍ਹਦੇ ਨੇ, ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਪੈਦਾ ਹੋ ਰਿਹਾ। ਇਹ ਸਾਡੇ ਐਨ ਆਰ ਆਈ ਵੀਰਾਂ ਦਾ, ਲਵ ਪਟਵਾਰੀ ਜੀ ਦਾ ਅਤੇ ਹੋਰ ਵੀ ਜਿਨ੍ਹਾਂ ਦਾ ਸਹਿਯੋਗ ਹੈ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਬਾਕੀ ਇਹਦੇ ਨਾਲ ਬੱਚਿਆਂ ਨੂੰ ਸਿੱਖੀ ਬਾਰੇ ਵੀ ਕੁਛ ਨਾ ਕੁਛ ਤਾਂ ਪਤਾ ਲੱਗਦਾ ਹੀ ਹੈ ਜੀ।
ਬਿਲਕੁਲ ਬਿਲਕੁਲ ਮਿਲੂਗੀ, ਨੌਲੇਜ ਮਿਲਦੀ ਹੈ ਉਹਨਾਂ ਨੂੰ।
ਬਿਲਕੁਲ।
ਹਰ ਗੱਲ ਦਾ ਉਹਨਾਂ ਨੂੰ ਗਿਆਨ ਹੋ ਗਿਆ ਵੀ ਗੁਰਦੁਆਰੇ ਕਾਹਦੇ ਵਾਸਤੇ ਆਈਦਾ, ਕੀ ਕਰਨਾ, ਗੁਰੂ ਦੇ ਸਿਧਾਂਤ ਕੀ ਨੇ, ਸਿੱਖੀ ਦਾ ਮਾਰਗ ਕੀ ਹੈ।
ਬਿਲਕੁਲ ਜੀ। ਬਿਲਕੁਲ। ਬਾਕੀ ਚਾਹੀਦਾ ਗਾ ਹਰ ਮਹੀਨੇ ਜਾਂ ਹਰ ਪੰਦਰਾਂ ਦਿਨਾਂ ਬਾਅਦ ਇਹੋ ਜਿਹੇ ਜਿਹੜੇ ਛੋਟੇ ਮੋਟੇ ਸਮਾਗਮ ਰੱਖਣੇ ਚਾਹੀਦੇ ਨੇ ਨਾ।
ਬਿਲਕੁਲ, ਆਪਣੇ ਤਕਰੀਬਨ ਹਰ ਮਹੀਨੇ ਹੁੰਦਾ ਜੀ ਇਹ ਸਮਾਗਮ।
ਹੂੰ।
ਬਾਕੀ ਬੱਚਿਆਂ ਨੂੰ ਵੀ ਇਹਦੇ ਬਾਰੇ
ਜਿਸ ਦੇ ਵਿੱਚ ਬੱਚਿਆਂ ਦੇ ਹੌਸਲਾ ਅਫਜ਼ਾਈ ਵਾਸਤੇ ਇਨਾਮ ਵੀ ਦਿੱਤੇ ਜਾਂਦੇ ਨੇ, ਇਕੱਤੀ ਸੌ, ਇੱਕੀ ਸੌ, ਗਿਆਰਾਂ ਸੌ, ਪੰਜ ਸੌ, ਹੋਰ ਵੀ ਜਿਵੇਂ ਦਾ ਵੀ ਹੁੰਦਾ ਹੈ, ਕਿਸੇ ਤਰ੍ਹਾਂ ਦੀ ਕੋਈ ਲੋੜੀਂਦੀ ਚੀਜ਼ ਇਹਨਾਂ ਨੂੰ ਚਾਹੀਦੀ ਹੈ, ਉਹ ਵੀ ਸਾਡੇ ਵੀਰ ਲਿਆ ਕੇ ਦਿੰਦੇ ਨੇ।
ਹੂੰ ਬਿਲਕੁਲ ਬਿਲਕੁਲ
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਤੇ ਬਾਕੀ ਇਹ ਵੀਰਾਂ ਦਾ ਬਹੁਤ ਧੰਨਵਾਦ ਆ ਜਿਹੜੇ ਐਨ ਆਰ ਆਈ ਵੀਰ ਨੇਗੇ ਸਾਡੇ, ਤੇ ਲਵ ਪਟਵਾਰੀ ਦਾ ਅੱਜ ਹੈਪੀ ਬਰਥਡੇ, ਉਹਦੇ ਕਰਕੇ ਥੋੜਾ ਜਿਹਾ ਅੱਜ ਉਹ ਵੀਰ ਨੇ ਵੀ ਪੂਰਾ ਸਹਿਯੋਗ ਦਿੱਤਾ ਗਾ ਇਹਨਾਂ ਨੂੰ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੇ ਚੱਲ ਰਹੀ ਹੈਗੀ ਵੀਡੀਓ ਆਪਣੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੀ ਇਹੋ ਜਿਹੀ ਵੀਡੀਓ ਹੋਰ ਲੋਕਾਂ ਤੱਕ ਵੀ ਪਹੁੰਚੇ, ਅਵੇਅਰਨੈਸ ਹੋਵੇ ਬੱਚਿਆਂ ਨੂੰ, ਕਿਉਂਕਿ ਬਹੁਤ ਵਧੀਆ ਉਪਰਾਲਾ ਹੈਗਾ ਇਹ ਚੀਜ਼ਾਂ। ਬੱਚੇ ਨਸ਼ਿਆਂ ਤੋਂ ਦੂਰ ਨੇਗੇ, ਠੀਕ ਹੈ ਜੀ, ਤੇ ਬਾਕੀ ਹੋਰ ਵੀ ਮਾੜੇ ਕੰਮਾਂ ਤੋਂ ਬੱਚੇ ਦੂਰ ਨੇ ਜਿਹੜੇ, ਜਿਵੇਂ ਹੁਣ ਇਹ ਮੁਕਾਬਲਾ ਜਿਹੜਾ ਸਾਡੇ ਪਿੰਡ ਦੇ ਅ, ਗੁਰੂ ਘਰ ਦੇ ਵਿੱਚ ਰੱਖਿਆ ਹੋਇਆ ਹੈਗਾ, ਹਰ ਮਹੀਨੇ ਇੱਥੇ ਹੀ ਹੁੰਦਾ ਵਾ ਗੁਰੂ ਘਰ ਦੇ ਵਿੱਚ, ਤੇ ਬਹੁਤ ਵਧੀਆ ਸਿਸਟਮ ਹੈ ਇਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜਿਹੜਾ ਆਪਾਂ ਦਸਤਾਰ ਮੁਕਾਬਲਾ ਕਰਵਾਉਂਦੇ ਆ ਜੀ, ਇਹ ਹਰ ਮਹੀਨੇ ਕਰਵਾਇਆ ਜਾਂਦਾ ਹੈ ਤੇ ਪੂਰਾ ਮਹੀਨਾ ਲਗਾਤਾਰ ਸਾਡੇ ਸਤਿਕਾਰਯੋਗ ਬਾਬਾ ਜੀ ਦੇ ਸੁਪੁੱਤਰ ਕੋਚ ਸਾਹਿਬ ਗੁਰਵਿੰਦਰ ਸਿੰਘ ਜੀ, ਉਹ ਇਹਨਾਂ ਬੱਚਿਆਂ ਨੂੰ ਦਸਤਾਰ ਦੀ ਜਿਹੜੀ ਟ੍ਰੇਨਿੰਗ ਦਿੰਦੇ ਨੇ ਤੇ ਮਹੀਨੇ ਦੇ ਐਂਡ ਦੇ ਵਿੱਚ ਅਸੀਂ ਇਹ ਦਸਤਾਰ ਮੁਕਾਬਲਾ ਰੱਖਦੇ ਆ, ਜਿਸ ਵਿੱਚ ਅੱਜ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਹੁੰਮ ਹੁਮਾ ਕੇ ਸੰਗਤ ਨੇ ਜਿਹੜਾ ਇਹ ਭਾਗ ਲਿਆ ਏ ਤੇ ਬਹੁਤ ਹੀ ਉਤਸ਼ਾਹ ਦੇ ਨਾਲ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਹਨ। ਸੋ ਜਿਹੜਾ ਇਸ ਮੁਕਾਬਲੇ ਦਾ ਜਿਹਨਾਂ ਸ਼ੁਰੂਆਤ ਕੀਤੀ, ਸਾਡੇ ਸਤਿਕਾਰਯੋਗ ਲਵ ਪਟਵਾਰੀ ਸਾਹਿਬ, ਸਮੂਹ ਨਗਰ ਨਿਵਾਸੀ ਅਤੇ ਸਮੂਹ ਐਨ ਆਰ ਆਈ ਵੀਰ ਸਤਿਕਾਰਯੋਗ ਗੁਰਵਿੰਦਰ ਸਿੰਘ ਜੀ, ਸੋ ਇਹਨਾਂ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਇੰਨਾ ਸੋਹਣਾ ਮੁਕਾਬਲਾ ਜਿਹੜਾ, ਇੰਨਾ ਸੋਹਣਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਉਤਸ਼ਾਹ ਦੇ ਨਾਲ ਸਾਰੇ ਜਿਹੜੇ ਬੱਚੇ ਵੀ ਨੇ, ਵੱਡੇ ਵੀ ਨੇ, ਸੋਹਣੇ ਸੋਹਣੇ ਦਸਤਾਰਾਂ ਸਜਾ ਰਹੇ ਨੇ ਤੇ ਸਿੱਖੀ ਦੇ ਨਾਲ ਜੁੜਨ ਦੀ ਜਿਹੜੀ ਬਹੁਤ ਸੋਹਣੀ ਜਿਹੜੀ ਕੋਸ਼ਿਸ਼ ਉਹ ਕਰ ਰਹੇ ਨੇ। ਸੋ ਬਹੁਤ ਹੀ ਇਹ ਸਾਰੇ ਵੀਰ, ਸਾਰਾ ਨਗਰ ਵਧਾਈ ਦਾ ਪਾਤਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਬੋਲਣਾ ਬੋਲਣਾ, ਵੀਡੀਓ ਬਣਾ ਲਈ।
ਇਹ ਬੱਚੇ ਨੇ ਜੀ ਆਪਣੇ ਪਿੰਡ ਦਾ ਮਾਣ ਨੇਗੇ, ਤੇ ਇਹਨਾਂ ਨੇ ਸਾਰਿਆਂ ਨੇ ਪੂਰੀ ਜਿੰਦ ਜਾਨ ਲਾ ਕੇ ਦਸਤਾਰਾਂ ਸਜਾਈਆਂ ਨੇਗੀਆਂ। ਦੇਖੋ, ਬੜੇ ਸੋਹਣੇ ਪਿਆਰੇ ਪਿਆਰੇ ਬੱਚੇ ਨੇਗੇ। ਬਾਕੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਬੱਚਿਆਂ ਨੂੰ ਪੂਰਾ ਜਿਹੜਾ ਹੌਸਲਾ ਅਫਜ਼ਾਈ ਹੋਵੇ, ਪੂਰਾ ਇਹਨਾਂ ਦਾ ਸਿਸਟਮ ਹੋਵੇ। ਇਹ ਬੱਚਾ ਆਇਆ ਜੀ ਪਹਿਲੇ ਨੰਬਰ ਤੇ। ਔਰ
ਹਜੇ ਨਹੀਂ।
ਤੇ ਚੱਲ ਰਹੀ ਹੈ ਸਿਲੈਕਸ਼ਨ ਬੱਚਿਆਂ ਦੀ ਵੀ ਕਿੰਨੇ ਅ, ਵਧੀਆ ਦਸਤਾਰ ਬੰਨੀ ਹੈਗੀ। ਤੇ ਹੁਣ ਦੇਖਦੇ ਆਂਗੇ ਕਿਹੜਾ ਬੰਦਾ ਲਾਉ- ਲੈਂਦਾ ਨੰਬਰ। ਤੇ ਬਾਈ ਆ ਪੂਰਾ ਪਟਵਾਰੀ ਦੇਖ ਰਿਹਾ ਹੈਗਾ, ਪੂਰੀ ਦੇਖ ਰੇਖ ਕਰ ਰਿਹਾ ਬੱਚਿਆਂ ਨੂੰ, ਪੂਰਾ ਅ, ਇੱਕ ਸਿਸਟਮ ਨਾਲ ਦੇਖ ਰਿਹਾ ਹੈਗਾ ਸਾਰਿਆਂ ਨੂੰ ਵੀ ਕਿਹੜੇ ਬੰਦੇ ਦੀ ਕਿਹੜਾ।
ਤੇਰਾ ਮੋਬਾਈਲ ਹੀ ਭੈੜਾ ਹੋ ਗਿਆ। ਆਪਣਾ ਵੀਡੀਓ ਬਣਾ ਪੁੱਤ ਤੇਰਾ।
ਤੇ ਹੁਣ ਡਿਸੀਜਨ ਲਿਆ ਜਾ ਰਿਹਾ ਹੈਗਾ ਵੀ ਕਿਹੜੇ ਬੱਚੇ ਦੀ ਜਿਹੜੀ ਅ, ਦਸਤਾਰ ਆ ਵਧੀਆ ਹੈਗੀ। ਲੈ ਵੀ ਆ ਬੱਚੇ ਸਿਲੈਕਟ ਹੋਏ ਨੇ ਤਿੰਨ ਜਣੇ, ਹੁਣ ਇਹਨਾਂ ਦੇ ਵਿੱਚੋਂ ਇੱਕ ਕੱਢਣਾ ਗਾ। ਤੇ ਹੁਣ ਜਿਹੜੇ ਫਸਟ ਸੈਕੰਡ ਆਏ ਹੋਏ ਤੇ ਤੇ ਵੀਰ ਉਹਨਾਂ ਨੂੰ ਇਨਾਮ ਦੇ ਰਹੇ ਨੇਗੇ। ਠੀਕ ਹੈ ਵੀਰੇ। ਤੇ ਉਸ ਤੋਂ ਬਾਅਦ ਹੁਣ ਹੋਰ ਜਿਹੜੇ ਇਹ ਮੁੰਡਾ ਜਿਹੜਾ ਆਪਣਾ ਇਹ ਸੈਕੰਡ ਆਇਆ, ਇਹਦਾ ਵੀ ਵਿਚਾਰੇ ਦਾ ਹੋ ਰਿਹਾ ਹੈਗਾ ਮਾਣ ਤਾਣ। ਇਹ ਜ਼ਰੂਰੀ ਜਿਹੜੇ ਉਪਰਾਲੇ ਨੇਗੇ, ਉਪਰਾਲੇ ਜ਼ਰੂਰੀ ਨੇਗੇ ਕਰਨੇ ਉਪਰਾਲੇ ਇਹ, ਅ, ਤਾਂ ਜੋ ਜਿਹੜੇ ਬੱਚੇ ਹੋਰ ਵੀ ਅ, ਜਿਹੜੇ ਕੰਮਾਂ ਦੇ ਵਿੱਚ ਹਿੱਸਾ ਲੈਣ। ਇਹ ਮੁੰਡੇ ਨੂੰ ਫਸਟ ਪ੍ਰਾਈਜ਼ ਦਿੱਤਾ ਜਾ ਰਿਹਾ ਹੈਗਾ। ਇਹਨੇ ਵੀ ਬਹੁਤ ਸੋਹਣੀ ਦਸਤਾਰ ਬੰਨੀ ਹੋਈ ਹੈ ਮੁੰਡੇ ਨੇ। ਤੇ ਇਹ ਦੂਜਾ ਇਨਾਮ ਆ ਗਿਆ, ਇਹ ਵੀ ਮੁੰਡੇ ਨੇ ਬੜੀ ਸੋਹਣੀ ਦਸਤਾਰ ਬੰਨੀ ਹੈਗੀ ਤੇ ਗਿਆਰਾਂ ਸੌ ਰੁਪਏ ਵੀਰ ਦਾ ਜਿਹੜਾ ਮਾਣ ਸਤਿਕਾਰ ਹੋ ਰਿਹਾ ਹੈਗਾ।
ਮਨਵੀਰ ਸਿੰਘ, ਮਨਾਮ ਸਿੰਘ।
ਤੇ ਮਨਵੀਰ ਸਿੰਘ ਆ ਵੀਰਾ, ਇਹਨੇ ਵੀ ਬੜੀ ਸੋਹਣੀ ਦਸਤਾਰ ਬੰਨੀ ਹੈਗੀ, ਇਹਦਾ ਵੀ ਮਾਣ ਸਤਿਕਾਰ ਪੂਰਾ ਹੋ ਰਿਹਾ ਹੈਗਾ ਬਾਈ ਦਾ।